ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ RBI ਦੁਆਰਾ 1 ਜਨਵਰੀ ਤੋਂ ਤਿੰਨ ਤਰ੍ਹਾਂ ਦੇ ਖਾਤੇ ਆ ਜਿਹੜੇ ਬੈਂਕ ਖਾਤੇ ਆ ਬੰਦ ਕਰਨ ਦਾ ਫੈਸਲਾ ਲਿਆ। ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ ਕਿਸ ਕਿਸ ਤਰ੍ਹਾਂ ਦੇ ਬੈਂਕ ਖਾਤੇ ਆ ਜਿਹੜੇ ਬੰਦ ਹੋਣਗੇ, ਕਿਉਂ ਬੰਦ ਹੋਣਗੇ। ਜੇ ਤੁਹਾਡਾ ਬੈਂਕ ਖਾਤਾ ਵੀ ਇਹਨਾਂ ਤਿੰਨ ਕੈਟਾਗਰੀ 'ਚ ਆਉਂਦਾ ਹੈ ਜਿਹੜੀਆਂ ਨਿਊ ਗਾਈਡਲਾਈਨਸ ਜਾਰੀ ਕੀਤੀਆਂ 2025 ਦੇ ਵਿੱਚ, 1 ਜਨਵਰੀ ਨੂੰ ਜਿਹੜੇ ਖਾਤੇ ਬੰਦ ਹੋ ਜਾਣੇ ਆ, ਤੁਹਾਡੇ ਖਾਤੇ ਨੂੰ ਬੰਦ ਹੋਣ ਤੋਂ ਬਚਾਉਣ ਵਾਸਤੇ ਕੀ ਕਰਨਾ ਪਊਗਾ, ਇਸ ਬਾਰੇ ਵੀ ਗੱਲ ਕਰਾਂਗੇ। ਬਹੁਤ ਹੀ ਛੋਟੀ ਵੀਡੀਓ ਤੇ ਬਹੁਤ ਹੀ ਆਸਾਨ ਸ਼ਬਦਾਂ ਦੇ ਵਿੱਚ ਗੱਲ ਕਰਾਂਗੇ ਕਿਵੇਂ ਤੁਸੀਂ ਆਪਣਾ ਬੈਂਕ ਖਾਤਾ ਬਚਾ ਸਕਦੇ ਹੋ ਬੰਦ ਹੋਣ ਤੋਂ, ਇਸ ਬਾਰੇ ਇਸ ਵੀਡੀਓ 'ਚ ਗੱਲ ਕਰਾਂਗੇ। 1 ਜਨਵਰੀ 2025 ਤੋਂ ਤਿੰਨ ਤਰ੍ਹਾਂ ਦੇ ਖਾਤੇ ਜਿਹੜੇ ਬੈਂਕ ਖਾਤੇ ਆ ਉਹ ਬੰਦ ਹੋ ਜਾਣੇ ਆ। ਬੈਂਕ ਖਾਤੇ ਨੂੰ ਬੰਦ ਕਰਨ ਤੋਂ ਬਚਾਉਣ ਵਾਸਤੇ ਕੀ ਕਰਨਾ ਪਵੇਗਾ, ਇਸ ਬਾਰੇ ਵੀ ਇਸ ਵੀਡੀਓ 'ਚ ਗੱਲ ਕਰਾਂਗੇ ਆਪਾਂ। ਕਿਸ ਤਰ੍ਹਾਂ ਦੇ ਬੈਂਕ ਖਾਤੇ ਜਿਹੜੇ ਬੰਦ ਹੋਣ ਜਾ ਰਹੇ ਆ, ਇਸ ਬਾਰੇ ਆਪਾਂ ਡਿਟੇਲ ਦੇ ਵਿੱਚ ਇਸ ਵੀਡੀਓ 'ਚ ਗੱਲ ਕਰਾਂਗੇ। ਹੁਣ ਗੱਲ ਕਰਦੇ ਹਾਂ ਕਿ RBI ਦੇ ਜਿਹੜੇ ਨਵੇਂ ਰੂਲ ਹੈ ਉਹ ਕੀ ਕਹਿੰਦੇ ਆ, ਜਿਸ ਕਰਕੇ 1 ਜਨਵਰੀ 2025 ਨੂੰ ਕੁਝ ਖਾਤੇ ਬੰਦ ਹੋ ਜਾਣਗੇ। ਤਿੰਨ ਪ੍ਰਕਾਰ ਦੇ ਬੈਂਕ ਖਾਤੇ ਆ ਜਿਹੜੇ ਬੰਦ ਹੋ ਜਾਣਗੇ। ਜਿਹੜੀਆਂ ਨਵੀਆਂ ਗਾਈਡਲਾਈਨਸ ਹੈ RBI ਵੱਲੋਂ, ਗਾਈਡਲਾਈਨਸ ਦੇ ਮੁਤਾਬਕ ਕਿਹੜੇ-ਕਿਹੜੇ ਖਾਤੇ ਬੰਦ ਹੋਣਗੇ, ਇਸ ਬਾਰੇ ਇਸ ਵੀਡੀਓ 'ਚ ਆਪਾਂ ਗੱਲ ਕਰਦੇ ਹਾਂ। 1 ਜਨਵਰੀ 2025 ਤੋਂ ਤਿੰਨ ਪ੍ਰਕਾਰ ਦੇ ਬੈਂਕ ਖਾਤੇ ਬੰਦ ਕਰ ਦਿੱਤੇ ਜਾਣਗੇ। ਇਹ ਖਾਤੇ ਬੰਦ ਕਰਨ ਦਾ ਕਾਰਨ ਕੀ ਹੈ, ਇਸ ਬਾਰੇ ਵੀ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਜਿਹੜੀ ਗੱਲ ਕੀਤੀ ਜਾ ਰਹੀ ਹੈ, ਡੋਰਮੈਂਟ ਅਕਾਊਂਟ ਦੀ ਗੱਲ ਕੀਤੀ ਜਾ ਰਹੀ ਹੈ। ਡੋਰਮੈਂਟ ਅਕਾਊਂਟ ਦਾ ਮਤਲਬ ਕੀ ਹੈ? ਜਿਸ ਦੇ ਵਿੱਚ ਲੰਬੇ ਸਮੇਂ ਤੋਂ ਕੋਈ ਲੈਣ ਦੇਣ ਨਹੀਂ ਹੋਇਆ। RBI ਦੇ ਅਨੁਸਾਰ ਜੇ ਕਿਸੇ ਖਾਤੇ 'ਚ 2 ਸਾਲ ਤੱਕ ਕੋਈ ਲੈਣ ਦੇਣ ਨਹੀਂ ਹੋਇਆ ਤਾਂ ਉਸ ਖਾਤੇ ਨੂੰ ਡੋਰਮੈਂਟ ਅਕਾਊਂਟ ਘੋਸ਼ਿਤ ਕਰ ਦਿੰਦੇ ਆ। ਹੁਣ ਜੇ ਤੁਹਾਡਾ ਕੋਈ ਖਾਤਾ ਹੈਗਾ, 2 ਸਾਲ ਤੋਂ ਤੁਸੀਂ ਯੂਜ਼ ਨਹੀਂ ਕੀਤਾ, ਲੈਣ ਦੇਣ ਨਹੀਂ ਕੀਤਾ ਕੋਈ, ਤਾਂ ਬੈਂਕ ਦੁਆਰਾ ਜਿਹੜਾ ਹੈਗਾ ਡੋਰਮੈਂਟ ਅਕਾਊਂਟ ਘੋਸ਼ਿਤ ਕਰ ਦਿੱਤਾ ਜਾਂਦਾ। ਇਹਨਾਂ ਖਾਤਿਆਂ ਨੂੰ ਬੰਦ ਕਰਨ ਦਾ ਕਾਰਨ ਇਹ ਹੈ ਵੀ ਇਸ ਵਿੱਚ ਕੋਈ ਧੋਖਾਧੜੀ ਨਾ ਹੋ ਸਕੇ, ਕੋਈ ਗਲਤ ਜਿਹੜਾ ਹੈ ਲੈਣ ਦੇਣ ਦਾ ਖਤਰਾ ਵੱਧ ਸਕਦਾ ਇਸ ਨਾਲ। ਬੈਂਕ ਜਿਹੜੇ ਹੈ ਸਮੇਂ-ਸਮੇਂ ਤੇ ਇਸ ਤਰ੍ਹਾਂ ਦੇ ਕਦਮ ਚੱਕਦੇ ਆ, ਇਸ ਕਰਕੇ ਇਹਨਾਂ ਖਾਤਿਆਂ ਨੂੰ ਬੰਦ ਕਰ ਦਿੱਤਾ ਜਾਂਦਾ। ਜੇ ਤੁਸੀਂ 2 ਸਾਲ ਤੋਂ ਤੁਹਾਡਾ ਕੋਈ ਬੈਂਕ ਖਾਤਾ ਹੈ, 2 ਸਾਲ ਤੋਂ ਉਸ ਦੇ ਵਿੱਚ ਕੋਈ ਲੈਣ ਦੇਣ ਨਹੀਂ ਕੀਤਾ, ਤਾਂ 1 ਜਨਵਰੀ ਤੋਂ ਉਹ ਖਾਤੇ ਬੰਦ ਕਰ ਦਿੱਤੇ ਜਾਣਗੇ। ਹੁਣ ਗੱਲ ਕਰਦੇ ਹਾਂ ਦੂਸਰੇ ਨੰਬਰ ਤੇ ਕਿਹੜੇ ਖਾਤੇ ਬੰਦ ਹੋਣਗੇ, ਇਨਐਕਟਿਵ ਅਕਾਊਂਟ। ਹੁਣ ਇਨਐਕਟਿਵ ਅਕਾਊਂਟ ਕਿਹੜੇ ਹੁੰਦੇ ਆ, ਇਸ ਬਾਰੇ ਆਪਾਂ ਗੱਲ ਕਰਾਂਗੇ। ਜੇ ਕਿਸੇ ਖਾਤੇ 'ਚ 6 ਮਹੀਨੇ ਤੱਕ ਕੋਈ ਲੈਣ ਦੇਣ ਨਹੀਂ ਹੋਇਆ ਤਾਂ ਉਹ ਬੈਂਕ ਜਿਹੜਾ ਹੈਗਾ ਉਹਨੂੰ ਇਨਐਕਟਿਵ ਅਕਾਊਂਟ ਕਰ ਦਿੰਦਾ। ਉਸ ਦਾ ਕਾਰਨ ਇਹ ਹੈ ਕਿ ਜਿਹੜੇ ਇਹ ਅਕਾਊਂਟ ਹੁੰਦੇ ਆ ਇਹਨਾਂ 'ਚ ਧੋਖਾਧੜੀ ਦੀ ਸੰਭਾਵਨਾ ਜ਼ਿਆਦਾ ਹੁੰਦੀ ਹੈ। ਜੇ ਤੁਸੀਂ ਲਗਾਤਾਰ ਆਪਣੇ ਅਕਾਊਂਟ ਦੇ ਵਿੱਚ ਲੈਣ ਦੇਣ ਕਰਦੇ ਰਹਿੰਦੇ ਹੋ, ਕੋਈ ਚੈੱਕ ਦੇਤਾ ਜਾਂ ਕੋਈ ਕਿਸੇ ਤਰ੍ਹਾਂ ਦਾ ਟ੍ਰਾਂਜੈਕਸ਼ਨ ਹੋ ਗਈ, ਅਕਾਊਂਟ ਦੇ ਵਿੱਚ ਲੈਣ ਦੇਣ ਚੱਲਦਾ ਰਹਿੰਦਾ, ਤਾਂ ਅਕਾਊਂਟ ਬੈਂਕ ਦੇਖਦਾ ਰਹਿੰਦਾ ਇਸ ਬਾਰੇ। ਤੇ ਜੇ ਮੰਨ ਲਓ 6 ਮਹੀਨੇ ਤੋਂ ਲੈ ਕੇ 1 ਸਾਲ ਤੱਕ ਕੋਈ ਟ੍ਰਾਂਜੈਕਸ਼ਨ ਨਹੀਂ ਹੋਈ, ਇਸ ਤਰ੍ਹਾਂ ਦੇ ਅਕਾਊਂਟ ਨੂੰ ਇਨਐਕਟਿਵ ਕਿਹਾ ਜਾਂਦਾ। ਜਿਹੜੇ 6 ਮਹੀਨਿਆਂ ਤੋਂ ਲੈ ਕੇ 1 ਸਾਲ ਦੇ ਅੰਦਰ ਕੋਈ ਲੈਣ ਦੇਣ ਨਹੀਂ ਹੋਇਆ ਉਹਦੇ ਵਿੱਚ, ਉਸ ਅਕਾਊਂਟ ਦੇ ਵਿੱਚ ਕੋਈ ਲੈਣ ਦੇਣ ਨਹੀਂ ਹੋਇਆ, ਕੋਈ ਵੀ ਪੈਸਾ ਉਸ ਅਕਾਊਂਟ ਦੇ ਵਿੱਚ ਜਮ੍ਹਾਂ ਨਹੀਂ ਕਰਾਇਆ ਗਿਆ, ਅਕਾਊਂਟ ਦੇ ਵਿੱਚੋਂ ਪੈਸਾ ਕੱਢਿਆ ਨਹੀਂ ਗਿਆ, ਨਾ ਹੀ ਕੋਈ ਚੈੱਕ ਦੇ ਥਰੂ ਟ੍ਰਾਂਜੈਕਸ਼ਨ ਹੋਈ ਹੈ। ਜੇ ਤੁਹਾਡਾ ਬੈਂਕ ਖਾਤਾ 1 ਸਾਲ ਤੋਂ ਇਨਐਕਟਿਵ ਹੈ, ਕੋਈ ਟ੍ਰਾਂਜੈਕਸ਼ਨ ਨਹੀਂ ਕੀਤੀ, ਕੋਈ ਲੈਣ ਦੇਣ ਨਹੀਂ ਕੀਤਾ, ਤਾਂ ਤੁਹਾਡਾ ਖਾਤਾ ਪੂਰੇ ਤਰੀਕੇ ਨਾਲ ਬੰਦ ਕੀਤਾ ਜਾ ਸਕਦਾ। ਹੁਣ 1 ਜਨਵਰੀ ਨੂੰ ਬੰਦ ਕੀਤਾ ਜਾ ਸਕਦਾ। ਹੁਣ ਗੱਲ ਕਰਦੇ ਹਾਂ ਤੀਸਰੇ ਨੰਬਰ ਤੇ ਕਿਹੜੇ ਖਾਤੇ ਬੰਦ ਹੋਣੇ ਆ। ਜ਼ੀਰੋ ਬੈਲੈਂਸ ਅਕਾਊਂਟ ਉਹ ਬੰਦ ਹੋ ਸਕਦੇ ਆ। ਉਹ ਕੀ ਕਾਰਨ ਹੈ, ਇਸ ਬਾਰੇ ਗੱਲ ਕਰਦੇ ਹਾਂ, ਕਿਉਂ ਬੰਦ ਹੋ ਸਕਦੇ ਆ। ਜ਼ੀਰੋ ਬੈਲੈਂਸ ਅਕਾਊਂਟ ਦਾ ਮਤਲਬ ਹੈ ਜਿਸ ਖਾਤੇ ਦੇ ਵਿੱਚ ਕੋਈ ਵੀ ਬੈਲੈਂਸ ਨਹੀਂ ਹੁੰਦਾ। ਜ਼ੀਰੋ ਬੈਲੈਂਸ ਤੋਂ ਇਲਾਵਾ ਜਿਹੜੇ ਹੋਰ ਖਾਤੇ ਹੁੰਦੇ ਆ, ਉਹਨਾਂ ਦੀ ਲਿਮਟ ਹੁੰਦੀ ਹੈ, ਬੈਂਕ ਵੱਲੋਂ ਲਿਮਟ ਹੁੰਦੀ ਹੈ ਵੀ ਇੰਨੇ ਪੈਸੇ ਤੁਸੀਂ ਖਾਤੇ ਦੇ ਵਿੱਚ ਰੱਖਣੇ ਆ, ਨਹੀਂ ਤਾਂ ਜੁਰਮਾਨਾ ਲੱਗ ਜਾਂਦਾ ਨਹੀਂ ਰੱਖੇ ਤਾਂ। ਪਰ ਕੁਝ ਖਾਤੇ ਇਸ ਤਰ੍ਹਾਂ ਦੇ ਹੁੰਦੇ ਆ ਜਿਹਦੇ ਵਿੱਚ ਕੋਈ ਮਿਨੀਮਮ ਬੈਲੈਂਸ ਰੱਖਣ ਦੀ ਸ਼ਰਤ ਨਹੀਂ ਹੁੰਦੀ, ਜ਼ੀਰੋ ਬੈਲੈਂਸ ਤੇ ਉਹ ਖਾਤੇ ਖੁੱਲਦੇ ਆ। ਇਸ ਤਰ੍ਹਾਂ ਦੇ ਜਿਹੜੇ ਜ਼ੀਰੋ ਬੈਲੈਂਸ ਦੇ ਖਾਤੇ ਆ, ਲੰਬੇ ਸਮੇਂ ਤੋਂ ਇਸ ਦੇ ਵਿੱਚ ਕੋਈ ਲੈਣ ਦੇਣ ਨਹੀਂ ਹੋਇਆ, ਇਸ ਤਰ੍ਹਾਂ ਦੇ ਖਾਤੇ ਜਿਹੜੇ ਹੈਗੇ ਉਹਨਾਂ ਨੂੰ ਬੈਂਕ 1 ਜਨਵਰੀ 2025 ਨੂੰ ਬੰਦ ਕਰਨ ਵਾਲੇ ਆ। ਜ਼ੀਰੋ ਬੈਲੈਂਸ ਖਾਤੇ ਜਿਹੜੇ ਉਹ ਹੁੰਦੇ ਆ ਜਿਨ੍ਹਾਂ 'ਚ ਕੋਈ ਬੈਲੈਂਸ ਨਹੀਂ ਹੁੰਦਾ ਜਾਂ ਬਹੁਤ ਘੱਟ ਬੈਲੈਂਸ ਹੁੰਦਾ। ਇਹ ਖਾਤੇ ਆਮ ਤੌਰ ਤੇ ਇਹ ਉਹਨਾਂ ਲੋਕਾਂ ਵਾਸਤੇ ਹੁੰਦੇ ਆ ਜਿਹੜੇ ਆਰਥਿਕ ਰੂਪ ਤੋਂ ਕਮਜ਼ੋਰ ਹੈ, ਉਹਨਾਂ ਵਾਸਤੇ ਇਹ ਖਾਤੇ ਬਣਾਏ ਜਾਂਦੇ ਆ। ਇਸ ਤਰ੍ਹਾਂ ਦੇ ਖਾਤੇ 'ਚ ਗਵਰਨਮੈਂਟ ਦੀ ਕੋਈ ਸਕੀਮ ਹੈ, ਉਹਦੇ ਪੈਸੇ ਆ ਰਹੇ ਹੈ, ਤਾਂ ਇਸ ਤਰ੍ਹਾਂ ਦੇ ਖਾਤੇ ਨੂੰ ਬੈਂਕ ਨਹੀਂ ਬੰਦ ਕਰੂਗਾ। ਕਿਸੇ ਸਕੀਮ ਵਾਸਤੇ ਖੋਲਿਆ, ਗਵਰਨਮੈਂਟ ਵੱਲੋਂ ਕੋਈ ਸਕੀਮ ਦਿੱਤੀ ਵੀ ਹੈ, ਜ਼ੀਰੋ ਬੈਲੈਂਸ ਖਾਤਾ ਗਵਰਨਮੈਂਟ ਨੇ ਖੋਲ ਕੇ ਦਿੱਤਾ ਹੈ, ਗਵਰਨਮੈਂਟ ਵੱਲੋਂ ਉਸ ਸਕੀਮ ਦੇ ਤਹਿਤ ਪੈਸੇ ਆ ਰਹੇ ਆ, ਇਸ ਤਰ੍ਹਾਂ ਦੇ ਖਾਤੇ ਨੂੰ ਬੈਂਕ ਬੰਦ ਨਹੀਂ ਕਰੂਗਾ। ਇਸ ਤਰ੍ਹਾਂ RBI ਨੇ ਤਿੰਨ ਤਰ੍ਹਾਂ ਦੇ ਇਸ ਤਰ੍ਹਾਂ ਦੇ ਜਿਹੜੇ ਖਾਤੇ ਹੈ ਉਹਨਾਂ ਨੂੰ ਬੰਦ ਕਰਨ ਦਾ ਫੈਸਲਾ ਲਿਆ। ਹੁਣ ਗੱਲ ਕਰਦੇ ਹਾਂ ਕਿ ਇਹਨਾਂ ਤਿੰਨ ਕੈਟਾਗਰੀਜ਼ ਦੇ ਵਿੱਚ ਖਾਤੇ ਆਉਂਦੇ ਆ, ਉਹਨਾਂ ਨੂੰ ਆਪਣੇ ਖਾਤੇ ਨੂੰ ਚਾਲੂ ਰੱਖਣ ਵਾਸਤੇ ਕੀ ਕੀ ਕਰਨਾ ਪਵੇਗਾ, ਇਸ ਵਾਸਤੇ ਕਿਵੇਂ ਉਹ ਆਪਣੇ ਖਾਤੇ ਨੂੰ ਬੰਦ ਹੋਣ ਤੋਂ ਬਚਾ ਸਕਦੇ ਆ, ਇਸ ਬਾਰੇ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਜੇ ਤੁਹਾਡਾ ਕੋਈ ਡੋਰਮੈਂਟ ਜਾਂ ਇਨਐਕਟਿਵ ਜਾਂ ਜ਼ੀਰੋ ਬੈਲੈਂਸ ਅਕਾਊਂਟ ਹੈ, ਤੁਹਾਨੂੰ ਜਿਹੜਾ ਜਲਦੀ ਤੋਂ ਜਲਦੀ ਜਿਹੜਾ ਇਹ ਖਾਤਾ ਐਕਟਿਵ ਕਰਾਉਣਾ ਪਵੇਗਾ। ਜੇ ਤੁਹਾਡੇ ਖਾਤੇ 'ਚ ਕੋਈ ਲੈਣ ਦੇਣ ਨਹੀਂ ਹੋਇਆ, ਖਾਤੇ ਨੂੰ ਦੁਬਾਰਾ ਚਾਲੂ ਕਰਨ ਵਾਸਤੇ ਬੈਂਕ ਦੇ ਵਿੱਚ ਐਪਲੀਕੇਸ਼ਨ ਦੇਣੀ ਹੋਊਗੀ। ਜਿਹੜੇ ਤਿੰਨ ਤਰ੍ਹਾਂ ਦੇ ਖਾਤੇ ਬੰਦ ਹੋ ਰਹੇ ਹੈ, ਡੋਰਮੈਂਟ, ਇਨਐਕਟਿਵ ਜਾਂ ਜ਼ੀਰੋ ਬੈਲੈਂਸ ਵਾਲੇ, ਇਹਨਾਂ ਖਾਤਿਆਂ ਨੂੰ ਚਾਲੂ ਰੱਖਣਾ ਚਾਹੁੰਦੇ ਆ ਤਾਂ ਬੈਂਕ ਨਾਲ ਸੰਪਰਕ ਕਰਕੇ ਐਪਲੀਕੇਸ਼ਨ ਦੇ ਕੇ ਇਸ ਤਰ੍ਹਾਂ ਦੇ ਜਿਹੜੇ ਤਿੰਨ ਤਰ੍ਹਾਂ ਦੇ ਅਕਾਊਂਟ ਹੋਲਡਰ ਹੈ, ਪੂਰੀ ਤਰ੍ਹਾਂ ਨਾਲ ਇਹ ਖਾਤੇ ਚਾਲੂ ਰੱਖਣਾ ਚਾਹੁੰਦੇ ਆ ਤਾਂ ਜਲਦੀ ਤੋਂ ਜਲਦੀ ਇਹ ਬੈਂਕ ਦੇ ਵਿੱਚ ਜਾ ਕੇ ਐਪਲੀਕੇਸ਼ਨ ਦੇ ਕੇ ਖਾਤਾ ਜਿਹੜਾ ਉਹਦਾ ਚਾਲੂ ਕਰਨ ਵਾਸਤੇ ਰਿਕੁਐਸਟ ਕਰਨੀ ਹੋਊਗੀ। ਜੋ ਵੀ ਬੈਂਕ ਦੀਆਂ ਸ਼ਰਤਾਂ ਉਹ ਪੂਰੀਆਂ ਕਰਨੀਆਂ ਹੋਣਗੀਆਂ। ਜੇ ਇਸ ਤਰ੍ਹਾਂ ਨਹੀਂ ਕਰਦੇ ਤਾਂ ਤੁਹਾਡੇ ਖਾਤੇ ਨੂੰ ਬਿਲਕੁਲ ਬੰਦ ਕਰ ਦਿੱਤਾ ਜਾਊਗਾ ਬੈਂਕ ਵੱਲੋਂ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਘੰਟੀ ਦਾ ਬਟਨ ਦਬਾਓ।